ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਤੁਹਾਡਾ ਸਾਡੇ pannutv ਤੇ। ਅੱਜ ਅੱਜ ਅਸੀਂ ਭਰਥ ਵੀਡੀਓ ਬਣਾਉਣ ਆਏ ਸੀ ਤੇ ਟੀਮ ਸਾਡੀ ਅੱਧੀ ਘਰ ਵਾ ਤੇ ਅੱਧੀ ਵੰਡੇ ਗਈ ਤਾਂ ਆਈ ਨਹੀਂ ਆ। ਤੇ ਆਹ ਮੈਡਮ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਟੀਮ ਗਈ ਵਾਂਡੇ ਅਸੀਂ ਅੱਜ ਉਹਦੀ ਵੇਟ ਕਰਨ ਡਏ ਆ ਅਜੇ ਤੱਕ ਆਏ ਨਹੀਂ ਆ। ਉਹਨਾਂ ਮੈਨੂੰ ਫੋਨ ਕਰਤਾ ਸੀ ਵੀ ਉਦਾਂ ਹੀ ਆ ਜਾਣਾ ਵਾ।
ਹਮ, ਆ ਗਏ ਹੀ ਉਹ।
ਲੈ ਆ ਗਏ ਈ।
ਆ ਗਏ ਆ ਗਏ ਆ ਗਏ ਖੋਲੋ ਬੂਆ ਖੋਲੋ। ਤੇ ਸਾਡੀ ਕਵਲ ਮੈਡਮ ਤੇ ਸਾਡਾ ਹੀਰਾ ਭਾਜੀ ਹੁਣ ਗਏ ਸੀ ਕਿਤੇ ਵਾਂਡੇ ਉਹਨਾਂ ਦੀ ਵੇਟ ਕਰਨ ਡਏ ਆ ਤੇ ਵੀਡੀਓ ਚਾਲੂ ਕਰਨੀ ਆ ਗਏ ਆ। ਵੈਲਕਮ ਜੀ ਵੈਲਕਮ ਆ ਗਈ ਆ ਗਈ ਮੈਡਮ ਜੀ ਆ ਗਏ ਆ ਗਏ। ਖੁੱਲ ਬਾਰੀ ਜਾੜੀ ਆ ਕੇ ਜੀ।
ਇੱਕ ਮਿੰਟ
ਆ ਗਏ ਆ?
ਵੈਲਕਮ
ਆ ਗਏ ਜੀ ਆ ਗਏ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਜੀ ਚੀਜੀ ਲਿਆਂਦੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਆਏ ਆ ਘਰ ਤੇ ਮੈਂ ਚੀਜੀ ਲੈ ਗੋਲ ਗੱਪੇ ਲਿਆਂਦੇ
ਨਹੀਂ ਚੀਜੀ ਲਿਆਂਦੀ ਸਾਡੇ ਲਈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਨਹੀਂ ਕੀ ਲਿਆਂਦਾ?
ਸੱਚੀ ਦੱਸੀ ਤੂੰ ਲਿਆਂਦੇ ਕਿ ਵੀਰ ਨੇ
ਹੋ ਇੱਥੇ ਰੱਖ। ਆ ਜੀ ਸਾਡੇ
ਸਤਿ ਸ੍ਰੀ ਅਕਾਲ ਜੀ
ਲਿਆਂਦੇ ਜੇ ਪੈਸੇ ਤੇ ਵੀਰ ਦੀ ਜੇਬ ਚੋਂ ਹੀ ਜਾਣੇ ਸੀ ਤੇ ਹੁਣ ਝੋਲਾ ਤੇ ਵੈਸੇ ਫੜਿਆ ਵਾ
ਹਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਨਾ ਤੇਰਾ ਹੋ ਗਿਆ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਸੁਣਾਓ ਠੀਕ ਠਾਕ ਜੀ?
ਹਾਂ ਇਹ ਸਾਡੇ ਵੀਰ ਜੀ ਬਾਹਰੋਂ ਆਏ ਹੁਣ ਤੇ ਇਹਨਾਂ ਦਾ ਹੁਣ ਬਣਾਉਣਗੇ ਵੀਡੀਓ ਨਾਲ ਸਾਡੇ। ਤੇ ਪਹਿਲਾਂ ਅਸੀਂ ਵਲੌਗ ਬਣਾ ਕੇ ਵਲੋਗ ਤੇ ਇਹਦੀ ਇੰਟਰੋਡਕਸ਼ਨ ਤੁਹਾਡੀ ਕਰਾ ਦਈਏ ਇਹਨਾਂ ਨਾਲ।
ਇਹ ਨਾ ਵੀਰ ਜੀ ਸਾਡੇ ਨਾ ਸਾਰੇ ਕਹਿੰਦੇ ਹੋਣੇ ਆ ਵੀ 2 ਮਹੀਨੇ ਬਾਅਦ ਹੀ ਆ ਜਾਂਦੇ ਆ ਹਾਂ ਇਹਨਾਂ ਦਾ ਕੰਮ ਹੀ ਇਦਾਂ ਦਾ ਵਾ।
ਹਾਂ ਇਹਨਾਂ ਦੀ ਨੌਕਰੀ ਸ਼ਾਹੀ ਆ ਜੀ ਬਹੁਤ ਵਧੀਆ ਨੌਕਰੀ ਮਿਲੀ ਭਾਜੀ ਇਹਨਾਂ ਨੂੰ ਬਾਹਰ।
ਇਹ ਕੁਵੈਤ ਰਹਿੰਦੇ ਆ ਉਦਾਂ
ਕੁਵੈਤ ਰਹਿੰਦੇ ਆ ਤੇ ਕੰਪਨੀ ਬਹੁਤ ਵਧੀਆ ਮਿਲੀ ਇਹਨਾਂ ਨੂੰ 2 ਮਹੀਨੇ ਉੱਥੇ ਤੇ 1 ਮਹੀਨਾ ਘਰ। ਵਧੀਆ ਲਾਈਫ ਇਹਨਾਂ ਦੀ।
ਹਾਂ ਹਾਂ
ਤੇ ਸਾਡੀ ਮੈਡਮ ਜੀ ਬੂਹਾ ਮਾਰਨ ਰਹੇ ਆ ਆ ਜਾਓ ਮੈਡਮ ਜੀ।
ਚਲੋ ਜੀ ਚਲੋ।
ਬਾਕੀ ਆ
ਕੀ ਨਹੀਂ ਦਿੰਦੇ?
ਲੂਣ ਲੂਣ।
ਬੀਬੀ ਲੋਨ
ਲੂਣ?
ਹਾਂ।
ਤੁਸੀਂ ਆਪ ਕਰਾਇਆ? ਮੈਂ ਤਾਂ ਲੋਨ ਆਖਿਆ ਸੀ ਤੁਸੀਂ ਕਹਿੰਦੇ ਲੂਣ ਕਹਿ
ਨਹੀਂ। ਹਾਂ। ਆਏ
ਹਾਂ ਬੀਬੀ ਵਿਚਾਰੀ ਕੋ ਲੂਣ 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 ਲੂਣ
ਮੈਂ ਲੂਣ ਕਹਿ ਤਾ ਬੀਬੀ ਬੀਬੀ ਆਹ ਬੀਬੀ ਨੂੰ ਬਦਨਾਮ ਕਰਦੇ ਜਾਣ ਕੇ ਹਾਂ
ਇਹ ਪਰਾਂ ਜਾ ਬਈ ਬੀਬੀ ਮੇਰੀ ਆ।
ਆਹ ਐਵੇਂ ਆਹੋ
ਸਾਰੇ ਆਂਦੇ ਇਹ Gurnam ਦੀ ਪੰਮੀ ਆ।
Gurnam ਦੀ ਬੀਬੀ ਆ।
ਹਨਾ?
ਆਹ ਵੀ ਐਵੇਂ ਬੀਬੀ ਤੇਰੀ ਆ।
ਮੇਰੇ ਆਨਾ ਕਮਾਈ ਇਹਦੇ
ਆਹ
ਆਹ ਸਹੀ ਹੈ ਸਤਿ ਸ੍ਰੀ ਅਕਾਲ ਬੁਲਾ
ਕਿਉਂ ਕੀ ਗੱਲ ਹਲੋ ਆ ਸਾਡੀ ਮੈਗ ਜੀ ਸਾਡੀ ਛੋਟੀ ਗੁੜੀਆ। ਇਹ ਬਹੁਤ ਪਿਆਰੀ ਗੁੜੀਆ ਸਾਡੀ ਬਹੁਤ ਸਿਆਣੇ ਗੱਲਾਂ ਕਰਦੀ ਆ।
ਪਰ ਕਦੀ ਕਦੀ ਲੜ ਵੀ ਪੈਂਦੀ ਸਾਰਿਆਂ ਨਾਲ ਇਹ।
ਗੁੱਸੇ ਹੋ ਜਾਂਦੀ ਨਾ।
ਗੁੱਸੇ ਹੋ ਜਾਂਦੀ ਆ।
ਚਲੋ ਕੋਈ ਗੱਲ ਨਹੀਂ।
ਕੋਈ ਗੱਲ
ਆ ਸਾਡੇ ਜੀ ਮੇਨ ਹੀਰੋ ਸਾਡੇ ਰਿਆੜ ਸਾਹਿਬ ਡੈਡੀ ਸਾਡੇ।
ਜਿਹਨੂੰ ਜ਼ਿਆਦਾਤਰ ਕਹਿੰਦੇ ਬਾਪੂ ਜੀ ਦੀ ਐਕਟਿੰਗ ਬਹੁਤ ਵਧੀਆ ਹੈ।
ਤੇ ਜ਼ਿੰਦਗੀ ਦਾ ਕਾਫੀ ਤਜਰਬਾ ਇਹਨਾਂ ਨੂੰ ਵਧੀਆ ਸਿਆਣੀ ਗੱਲਾਂ ਕਰਦੇ ਆ ਜਿਹੜੀਆਂ ਨੋਟ ਕਰਨ ਵਾਲੀਆਂ ਹੁੰਦੀਆਂ ਕਾਪੀ ਤੇ।
ਬਾਪੂ ਨੇ ਖੁੰਝਾ
ਡੰਗਾਈ ਚ ਬਹੁਤ ਜਾਂਦੇ ਆ ਕਿਉਂ ਫੁੱਫੜ ਜੀ?
ਆਹੋ
ਤੇ ਫੁੱਫੜ ਜੀ ਦੱਸ ਦੋਗੇ ਆਪਣੀ ਜ਼ਿੰਦਗੀ ਦੀ ਕੋਈ ਵਧੀਆ ਗੱਲ ਸੁਣਾ ਦਿਓ ਸਾਨੂੰ ਵੀ ਸਕੂਲੇ ਪੜ੍ਹਦੇ ਹੁੰਦੇ ਜਦੋਂ ਤੁਸੀਂ।
ਜੇ ਕੋਈ ਆਹ ਤੇ ਉਦੋਂ ਉਦੋਂ ਚਾਦਰ ਬੰਨ ਕੇ ਚੱਲ ਚੱਲ ਜਾਈਦਾ ਸੀ ਤੇ ਮਾਸਟਰਾਂ ਨਾਲ ਲੜ ਵੀ ਪਈਦਾ ਸੀ।
ਚਾਦਰ ਬਣ।
ਆਹੋ।
ਤੇ ਸੁੱਖ ਨਾਲ ਨਾ ਫੇ
ਸੇਵਾ ਹੁੰਦੀ ਹੁੰਦੀ ਸੀ?
ਬੜੀ ਹੁੱਜਾ ਬੜੀਆਂ ਮਾਰੀ
ਵਧੀਆ ਲਾਈਫ ਗੁਜ਼ਾਰੀ ਫੁੱਫੜ ਜੀ
ਫੁੱਫੜ ਕਦੀ ਮੁਰਗਾ ਵੀ ਬਣਿਆ ਕਿ ਨਹੀਂ? ਬੜੀ ਹੈਗੀ ਅੱਛਾ।
ਤੇ ਖਾਣੇ ਬਾਅਦ ਚ ਥੋੜੇ ਬਣਾਉਂਦੇ ਵੇ ਨਾ।
ਆਓ ਤੁਸੀਂ ਬੈਠੋ ਅੰਦਰ ਤੇ ਮੈਂ ਪਾ ਕੇ ਲਿਆਉਣੀ ਆ ਕੁੜੀ ਨੂੰ ਡਾਉਣੀ ਆ ਮੈਂ ਪਾਉਣ ਚੱਲ ਕੁੜੀਏ ਰਸੋਈ ਚ।
ਚਲੋ ਠੀਕ ਹੈ ਭੈਣ ਜੀ ਲੈ ਆਓ ਜੀ। ਚਲੋ ਪਾਓ ਫਿਰ ਚਲੋ।
ਉਹ ਭਾਬੀ ਲਿਆਵੇ ਵੀ ਮੈਂ ਤੇ ਵੇਲੀਆਂ ਖਾਣੀਆਂ।
ਵੇਲੀਆਂ ਖਾਣੀਆਂ।
ਹੈਨਾ?
ਚਲੋ ਜੀ ਇਹ ਹੁਣ ਲੱਗੇ ਗੋਲ ਗੱਪੇ ਪਾਉਣ।
ਓਦਾਂ ਨਾ ਓਦਾਂ ਹੀ ਵੀਡੀਓ ਦੇ ਵਿੱਚ ਬਹੁਤ ਲੜਦੀਆਂ ਵਾ ਨਨਾਣ ਭਰਜਾਈ ਪਰ ਸਾਡਾ ਪਿਆਰ ਬੜਾ ਵਾ ਅਸੀਂ
ਲੈ ਆਓ ਗੋਲ ਗੱਪੇ ਉਹ ਆ ਗਈ ਆ?
ਭੂਆ ਸਤਿ ਸ਼੍ਰੀ ਅਕਾਲ
ਵੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਗੋਲਗੱਪੇ ਚੱਲਣ ਡੇ ਆ ਮੈਨੂੰ ਪਹਿਲਾਂ ਸਮੈਲ ਆ ਗਈ ਸੀ।
ਹਾਂਜੀ ਇਹ ਆ ਜੀ ਸਾਡੀ ਭੂਆ ਰਾਜ ਭੂਆ।
ਅਸੀਂ ਤਾਂ ਚੋਰੀ ਲੱਗੇ ਆਂ ਖਾਣ।
ਕਿੱਦਾਂ ਚੋਰੀ ਖਾ ਲੈਂਦੇ ਮੈਨੂੰ ਝੱਟ ਸਮੈਲ ਮੈਂ ਆ ਗਈ ਨੱਠੀ ਨੱਠੀ ਮੈਂ ਕਿਹਾ ਜਾ ਕੇ ਵੇਖਾਂ।
ਭੂਆ ਜੀ ਕੈਮਰਾ ਆਨ ਹੀ ਰੱਖਿਓ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਠੀਕ ਠਾਕ ਜੀ?
ਇਹ ਸਾਡੀ ਆ ਉਹ ਵਾ ਵੱਡੀ ਭੂਆ ਤੇ ਇਹ ਸਾਡੀ ਨਿੱਕੀ ਭੂਆ।
ਕੀ ਭੂਆ ਇਹ ਥੋੜਾ ਲੇਟ ਹੋ ਗਏ।
ਨਹੀਂ ਲੇਟ ਨਹੀਂ ਹੋ ਗਿਆ ਸਗੋਂ ਟਾਈਮ ਤੇ
ਨਹੀਂ ਮੈਂ ਟਾਈਮ ਨਾਲ ਹੀ ਪਹੁੰਚੀ ਆ ਹਾਂਜੀ ਹਾਂਜੀ ਮੈਂ ਵੇਲੇ ਸਿਰ
ਟਾਈਮ ਸਿਰ ਪਹੁੰਚ ਗਏ ਨਾ।
ਆ ਆ ਆ ਵੇ ਵੱਡੀ ਭੂਆ ਆਂਦੀ
ਪਹੁੰਚਾਂ। ਵੇਖਾਂ ਬੈਠੀ ਚੌੜੀ ਹੋ ਗਏ।
ਓ ਯੋ ਸਾਡੀ ਬੀਬੀ ਬੀਬੀ ਲੂਣ ਵਾਲੀ ਆਹ ਸਾਡੀ ਬੀਬੀ ਬੈਠੀ ਆ ਲੋ
ਵੇ ਬੀਬੀ ਸਾਰੇ ਖਾ ਲੈਣੇ ਲੈ ਬੀਬੀ
ਇਹ ਭਾਈ ਆ ਗੋਲਗੱਪੇ ਵਾਲਾ।
ਤੇ ਭਾਈ ਆ ਸਮੋਸਿਆਂ ਵਾਲਾ ਭਾਈ ਆ ਉਹ
ਇਹਨਾਂ ਦੇ ਸਾਨਾ ਬਿਨਾਂ ਨਹੀਂ ਮੁੱਖ ਹੁੰਦਾ ਬਈ।
ਨਹੀਂ ਭਾਈ ਨੂੰ ਸਵਾਲਿਆ ਵਾ ਬੀਬੀ ਲੱਗੀ ਨਾਲ ਪਾ ਕੇ ਦੇਣ।
ਆਹ ਆਹੋ ਲਿਆਓ ਪਲੇਟਾਂ ਇਹਨਾਂ ਦੀ।
ਲਈਏ ਖਾਲੀਆਂ
ਕੌਲੀਆਂ ਰੱਖੀਆਂ ਸੀ ਮੈਂ ਇੱਥੇ ਲਿਆਂਦੀਆਂ ਨੀ
ਆਹ
ਨਹੀਂ ਫਿਰ ਫੇਰ ਐਵੇਂ ਚੋਰੀ ਜਾਣੀਆਂ
ਉਹ ਬੈਠੀ ਫੈਮਿਲੀ ਸਾਰੀ ਸਾਡੀ ਹੈ।
ਆਹੋ।
ਰਿਆੜ ਸਾਹਿਬ ਉੱਠੋ ਸਰ।
ਮੈਨੂੰ ਆਉਂਦਾ ਫੋਨ।
ਸਤਿ ਸ੍ਰੀ ਅਕਾਲ ਜੀ।
ਟਿੱਡੋ ਦਾ।
ਓਏ ਸਾਡੀ ਡਿੱਡੋ ਫਰੀਦਾਬਾਦ ਵਾਲੀ
ਟਿੱਡੋ ਦਾ ਆਉਂਦਾ ਫੋਨ।
ਉਹ ਗੁੜੀਆ ਸਾਡੀ ਹੈ
ਕੀ ਬੜੀ ਭੁੱਟੋ।
ਆਹੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆ ਵੀ ਵਿੱਚ ਪਾਉਣਾ। ਸਿੱਧਾ ਕਰ ਮੰਦੀ ਵਿੱਚ।
ਨਹੀਂ ਇਹ ਆ
ਓ ਸਤਿ ਸ਼੍ਰੀ ਅਕਾਲ ਕਰੋ ਸਤਿ ਸ਼੍ਰੀ ਅਕਾਲ ਕਰੋ।
ਇਹ ਇਹ ਨਾ ਅਸੀਂ ਗੋਲ ਗੱਪਿਆਂ ਦੇ ਨਾਲ ਪਕੌੜੇ ਖਾਣੇ ਆ ਹੁਣ।
ਐਵੇਂ ਨਾ ਮਾਰ
ਅੱਛਾ ਅੱਛਾ।
ਵਿੱਚ
ਲਾ ਲਾ
ਹਾਂ ਥੋੜੇ ਥੋੜੇ ਪਾ ਪਾ ਕੇ।
ਪਾ ਪਾ ਕੇ ਥੋੜੇ ਥੋੜੇ
ਚਟਣੀ ਲਾ ਲਾ ਕੇ ਗਏ।
ਕਰਦੇ ਬਲੌਗ ਬਣਾਉਂਦੇ।
ਨਵੀਂ ਵੈਰਾਈਟੀ ਆ।
ਹਮ।
ਭੂਆ ਨੂੰ ਬਰਾਬਰ ਦੀ ਸਾਰੇ ਪਾ ਕੇ ਨਾ ਘੱਟ ਨਾ ਵੱਧ।
ਨਹੀਂ ਕੋਈ ਗੱਲ ਨਹੀਂ। ਸਾਡੇ ਵਰਗਾ ਘੱਟ ਵੀ ਖਾ ਲੂ ਤੇ ਕੋਈ ਨਹੀਂ।
ਨਹੀਂ ਨਹੀਂ
ਕਿਉਂ ਕੀ ਗੱਲ?
ਵਿੱਚ ਪਾ ਨਾ ਉਹ ਦੂਜੀ ਨੀ ਬੋਤਲ ਨਹੀਂ ਉਹ ਤਾਂ
ਮੁੜ ਕੇ ਵੀਡੀਓ ਨਹੀਂ ਬਣਾਉਣੀ ਅਸੀਂ ਆ ਦਿੰਦਾ ਨਾ ਭੂਆ ਖਿੱਚ ਜੇ ਵੱਧ ਖਾਏਂਗੀ ਤੇ ਫੇਰ ਹੀ ਖਿੱਚੇਂਗੀ।
ਨਹੀਂ। ਨਹੀਂ ਮਾਤਾ ਨੇ ਜਿੰਨਾ ਤਿੱਖਾ ਖਾਣਾ ਫਿਰ ਓਨਾ ਤਿੱਖਾ ਬੋਲਣਾ ਵੀ ਹੈ ਵਿੱਚ ਫਿਰ
ਹਾਂ
ਆਹੋ ਆਹੋ
ਐਵੇਂ
ਇਹ ਨਾ ਕਿਉਂ ਵੀ ਹਾਂ ਮਾਤਾ ਤੂੰ ਤਿੱਖਾ ਬੋਲਦੀ ਆ।
ਨਾ ਮਾਤਾ ਨੀ ਤਿੱਖਾ ਬੋਲਦੀ।
ਆ ਮਿੱਠਾ ਵੀ ਪਾ ਦੋ ਇਹਨਾਂ ਦੋ
ਨਹੀਂ ਉਹ ਹੀ
ਆ
ਉਹ ਤੇ ਅਸੀਂ ਬੁਲਾਉਂਦੇ ਆ ਨਾ ਤੇ
ਫੜਾਤਾ ਤੇ ਤੂੰ
ਆ ਆ ਵੇ ਨਹੀਂ ਕਹਣਾ
ਫੇਰ ਬੋਲਦੀ ਆ ਓਦਾਂ ਨਹੀਂ ਬੋਲਦੀ
ਇਹ ਆ ਵੀ
ਮਾਤਾ ਤਿੱਖਾ ਬੋਲਦੀ ਆ।
ਨਹੀਂ ਨਹੀਂ।
ਆ
ਓਦਾਂ ਤੇ ਮਾਤਾ ਵਰਗਾ ਸੁਭਾਅ ਕਿਸੇ ਦਾ ਨਹੀਂ
ਨੀ ਭੈਣੇ ਉਹ ਆਂਦਾ ਵਿੱਚ ਮਿੱਠੀ ਪਾ ਤੇ ਫੜ ਕੇ ਤੇ ਫੇਰ ਰੱਖਤੀ ਉੱਥੇ।
ਹਾਂ
ਹੈ
ਮੈਨੂੰ ਗੱਲਾਂ 'ਚ ਚੇਤਾ
ਗੁੱਸਾ ਵੀ ਬੜਾ ਤੇ ਮੰਨ ਲਓ ਪਿਆਰ ਵੀ ਬੜਾ ਕਰਦੇ ਆ ਤੇ
ਗੱਲਾਂ ਚ ਤਾਂ ਤੈਨੂੰ ਦੱਸਦਾ ਵੀ ਆਹੋ
ਉਹ ਤੇ ਬਹਿ ਜਾ ਮੰਮੀ ਉਹਨਾਂ ਲਾਗੇ
ਗੁੱਸਾ ਵੀ ਬਿਤੋਂ ਬਾਲਾ ਵੀ ਜੇ ਗਲਤੀ ਕੀਤੀ ਬਖਸ਼ਾ ਥੋੜਾ ਮਾਤਾ ਨੇ ਕਿਉਂ ਮਾਤਾ?
ਆਹ ਇਹ ਤੇ ਗੱਲ ਹੈ ਵਾ।
ਹਨਾ ਤੇ ਜੇ ਪਿਆਰ ਆ ਤੇ ਪਿਆਰ ਨਾਲ ਵੀ ਬਹੁਤ ਵਧੀਆ ਬੋਲਦੇ ਹਰ ਇੱਕ ਨਾਲ।
ਗਲਤੀ ਕਰੋ ਕਿਉਂ? ਇਹ ਥੋੜਾ ਵੀ
ਕਾਨੂੰਨ ਸਖਤ ਆ।
ਇਹ ਬਸ
ਖਾਓ ਪੀਓ ਚੰਗਾ ਚੋਖਾ ਤੇ ਬੋਲੋ ਮਾੜਾ ਇਹ ਨੀ ਗੱਲ
ਬਸ
ਹਾਂ
ਬਣਨੀ
ਹੂੰ
ਇੱਥੇ ਆ ਜਾ।
ਸਵਾਦ ਮੁਤਾਬਕ
ਪਹਿਲਾਂ ਤਾਂ
ਕਮਲ ਉੱਪਰ ਚਲੀ ਜਾ ਤੂੰ
ਭੂਆ ਵਿਚਾਰੀ ਕੋ ਬੈਠਾ ਨਹੀਂ ਨਾ ਜਾਂਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਭੂਆ ਇੱਥੇ ਆ ਜਾ
ਸਤਿ ਸ੍ਰੀ ਅਕਾਲ ਜੀ।
ਹੈ
ਨਹੀਂ ਕੰਬੀਨੇਸ਼ਨ ਬਣ ਡਿਆ ਇਦਾਂ।
ਆਹੋ
ਉਹ ਆਈ ਲਾਗੇ ਲਾਗੇ ਆ ਜਾਓ ਇਦਾਂ ਗੱਲ ਨਹੀਂ ਬਣਦੀ ਫਿਰ ਸਾਰੇ ਟੀਮ ਆਉਂਦੀ ਨਹੀਂ ਹੈ ਨਾ।
ਚੱਲ ਹੋਰ ਆ ਕੇ ਕਰ ਲਾ
ਵੀਰਾ ਤੂੰ
ਆਹੋ।
ਮੈਂ ਤੇ ਖਾਂਦਾ ਨਹੀਂ ਹੁੰਦਾ।
ਹਾਂ
ਚੱਲ ਇੱਕ ਅੱਧਾ ਖਾ ਲਾ ਹੁਣ
ਨਹੀਂ ਨਹੀਂ ਮੈਂ ਨਹੀਂ ਨਹੀਂ
ਵੇਖ ਕੇ ਰੱਖ ਦੀ।
ਇੱਥੇ ਦੇ ਦੋ ਮੈਂ ਨੂੰ ਇੱਥੇ ਦੇ
ਨਹੀਂ
ਹਾਂ
ਦੋ।
ਮੈਂ ਵੀ
ਮੈਂ ਨਹੀਂ ਖਾਂਦਾ।
ਵੇਖ ਕੇ ਰੱਖ ਲਈ ਨਾ।
ਮੈਂ ਵੀ ਪਲੇਟ
ਮੈਂ ਕਿਹਾ ਪਾ ਲਾ ਵਿੱਚ ਜਿੰਨੀ ਕੁ ਪਾਉਣੀ ਪੁੱਤ।
ਇਹ ਰੇੜੀ ਤੇ ਦਾਲ ਆਇਆ ਹੋਣਾ ਵਾ ਤਾਈਓ ਕਹਿੰਦਾ ਮੈਂ ਨਹੀਂ ਖਾਣੀ।
ਨਹੀਂ ਪੂਰੀ ਮੈਂ ਨਹੀਂ ਖਾਂਦਾ
ਇਹ ਨਹੀਂ ਖਾਂਦੇ
ਇਹ ਫਿਰ ਦੋਵੇਂ ਜੀ ਖਾਏ ਕੁਛ ਨਾ ਕੁਛ ਨਾ।
ਗੋਲ ਗੱਪੇ ਪਤਾ ਇਹਨਾਂ ਨੂੰ ਮੈਂ ਨਹੀਂ ਖਾਂਦਾ ਹੁੰਦਾ ਮੇਰੇ ਫਿਰ ਪ੍ਰੋਬਲਮ
ਮਿੱਠੀ ਦੀਦੀ ਨੂੰ ਮਿੱਠੀ ਪਾ ਦਿਓ
ਮੈਂ ਨਹੀਂ ਲੈਣਾ
ਚੱਲ ਵਿੱਚ ਉਹ ਚੀਰਿਆ ਪਿਆਜ਼
ਉਹ
ਉਹ ਨਹੀਂ
ਹਾਂ
ਕਰ ਲਓ ਨਾ
ਮਿੱਠੀ ਦੀ।
ਵੇਖ ਕਿੱਦਾਂ ਮਾਂ ਪੁੱਤ ਡਏ ਹੁਣ ਖਾਣ।
ਆਹ
ਮੇਰੇ ਲਈ ਸਪੈਸ਼ਲ ਰੱਖੇ ਨੇ ਮਾਤਾ
ਹਾਂ ਵੇਖ।
ਚਾਰ ਨਹੀਂ ਕਹਿੰਦੇ ਸਬਜ਼ੀ ਹੈ ਕਿਤੇ
ਮੇਰੀ ਨੇ।
ਕਮਲ ਉਧਰ ਨੂੰ ਹੋ ਤੂੰ ਵੀ ਥੋੜੀ ਜੀ
ਮਿੱਠੀ
ਕੋਈ ਗੱਲ ਨਹੀਂ
ਉਹ ਮੰਗਣ ਡਈ ਆ।
ਦੇ ਮਾਸਾ ਕੁ।
ਹਾਂ।
ਦੀਦੀ ਉਹ ਭੂਆ ਨੂੰ ਦੇ ਦਿਓ।
ਉਹ ਉਦਾਂ ਹੀ।
ਲੈ ਨੀ ਫੜ।
ਹੁਣ ਭੋਈ ਹੋਈ ਆ।
ਨਹੀਂ ਨਹੀਂ ਆ ਵੇ ਭੂਆ ਫੁੱਫੜਾ ਭਾਬੀ ਦੀ ਸੇਵਾ ਕਰਨ ਡਈ ਆ ਜੇ ਮੈਂ ਅੱਜ ਇਹਨੂੰ ਪੁੱਛੂੰਗੀ ਤੇ ਮੁੜ ਕੇ ਮੈਨੂੰ ਵੀ ਚਾਹ
ਇਹ
ਆਹੋ ਮੁੱਕੀਆਂ ਜਰਾ ਕੱਢ ਕੇ ਬਾਹਰ।
ਬਣਾ ਕੇ ਪਿਆਲੂਗੀ।
ਤੂੰ ਖਾ ਲਾ ਕੋਈ ਨਹੀਂ ਮੈਂ ਮੈਂ ਵੀ ਖਾ ਲਾ।
ਆਹੋ ਮੁੜ ਕੇ ਲੜਨ ਜੋਗੀ ਤੇ ਕਰ ਲਈਏ ਇਹਨੂੰ।
ਆ ਲੈ ਨੀ ਫੜਾ ਉਹ ਕਬਲ ਦੇ।
ਲੈ ਨੀ ਪੈਬੀ ਖਾ ਲਾ।
ਆ ਮਿੱਠੀ ਨਹੀਂ ਆਣੀ ਮਿੱਠੀ
ਮੈਂ ਪਾਣੀ ਮਾਸੀ
ਮਿੱਠੀ ਪਾਣੀ
ਪਾ ਦੇ।
ਵੇ ਵੇ ਵੇਖ ਕਿੱਡੀ ਸੁਲਾਈ ਹੁਣ ਇਹਨਾਂ ਦੀ ਵੇ।
ਭੂਆ ਟੇਸਟ ਆ?
ਬਸ ਬਸ
ਸੁਲਾ ਤੇ ਇਹਨਾਂ ਦੀ ਵਾਕਿਆ ਬੜੀ ਆ।
ਆ ਵੀ ਕਿੰਨੀ ਸੁਲਾਈ ਹੁਣ ਵੇਖੋ।
ਬਸ।
ਚੱਲ ਪਿਆਰ ਨਾਲ ਹੀ ਆ ਜੇ ਪਿਆਰ
ਨਹੀਂ ਆਪਾਂ ਲੜਦੇ ਨਹੀਂ ਨਾ ਮਾਤਾ
ਦੋ ਹੀ ਲੈ ਲਾ।
ਵਾ ਤੇ ਕੰਮ ਚੱਲੀ ਜਾਣ ਡਿਆ ਵਾ।
ਸਹੀ ਗੱਲ ਆ।
ਹਾਂ ਨਹੀਂ ਆਪਾਂ ਲੜਦੇ ਨਹੀਂ ਆ ਮਾਤਾ ਨੀ ਲੜਦੀ ਮੇਰੀ
ਤੇ ਜੇ ਇੱਕ ਦਾ ਮੂੰਹ ਇੱਧਰ ਨੂੰ ਹੋਊ ਇੱਕ ਦਾ ਇੱਧਰ ਨੂੰ ਹੋਊਗਾ ਤੇ ਫੇਰ ਥੋੜੀ।
ਹਾਂ ਉਹਦੇ ਵੱਲ ਨੂੰ ਕਰੋ ਤੁਸੀਂ।
ਉਹਨੂੰ ਦੇ ਤੇ ਆ ਮੈਂ।
ਮੈਂ ਕਿਹੜੀ ਖਬਰਾਂ ਸੁਣਾਉਣ ਲੱਗੀ।
ਨਹੀਂ ਗੱਲ ਸੁਣਾਵੇ
ਹੈਂ?
ਆ
ਬੜੀ ਮਿੱਠੀ ਲੈਣੀ
ਹੁਣ ਮੈਂ ਜਿਹੜੀਆਂ ਸੁਣਾਉਣੀਆਂ
ਇੱਕ ਆ ਲੈ ਲਓ ਆ ਲੈ ਲਓ।
ਆ ਲੈ ਲਓ
ਸੁਣਾਤੀਆਂ।
ਹੈਂ?
ਪਕੌੜੇ
ਆ ਫੜੋ
ਇਹ ਵੀ ਖਾਣ ਵਾਲੇ ਆ।
ਲੈ ਲਓ। ਹਾਂਜੀ ਹਾਂਜੀ ਹਾਂਜੀ।
ਮੈਂ ਉਹਨਾਂ ਆਖਿਆ ਪਲਾਸਟਿਕ ਦੇ ਆ।
ਨਹੀਂ ਨਹੀਂ ਪਲਾਸਟਿਕ ਦੇ ਥੋੜੇ ਓਰੀਜਨਲ
ਇਹਦੇ ਮਿਲੇ ਹੀ
ਮੈਂ ਇਹੋ ਹੀ ਸਮਝੇ ਸੀ।
ਮੈਂ ਤਾਂ ਇਹਦੀ ਭੂਆ ਨੂੰ ਪਤਾ ਵਾ।
ਯਾਦ ਦੱਸਣ ਲੱਗਾ।
ਹਾਂ।
ਦੱਸਣੀ ਪੈਣੀ ਨਿਆਣੀ ਹੋਈ ਤੇ
ਆਹੋ।
ਨਿਆਣੀ ਆ।
ਕਰਨ ਸਾਹਮਣੇ ਹੋ ਤੂੰ ਓਏ।
ਮੇਲਾ ਵਾ ਤੇ ਕੱਲ ਪਰਸੋਂ ਨੂੰ।
ਹਾਂਜੀ
ਕੋਈ ਨੀ ਰੇੜੀ ਲਵਾ ਲਈ ਬੂਹੇ ਗਾੜੀ।
ਕੋਈ ਨਹੀਂ ਐਤਕੀ ਮੇਲਾ।
ਇਹ ਇੱਥੇ ਲਾਵਾਂਗੇ ਨੀ ਗੱਲ ਗੋਲਗੱਪਿਆਂ ਵਾਲੀ
ਮੈਂ ਕਹਾ ਉੱਥੇ ਵੇਖਾਂ ਮੈਂ ਕਹਾ ਉੱਥੇ ਵੇਖਾਂਗੇ।
ਹਾਂ।
ਟੈਨਸ਼ਨ ਨਾ ਲੈ
ਨਹੀਂ ਮੇਲਾ ਐਤਕੀ ਉੱਥੇ ਪਰ ਮੇਲੇ ਵੀ ਦੋ ਆ ਨਾ।
ਮੈਂ ਇਸੇ ਕਰਕੇ ਪਹਿਲਾਂ ਹੀ ਇਨਵਾਈਟ ਕਰ ਸਾਡਾ 16
ਸਾਡੇ ਬੂਹੇ ਨੀ ਲੱਗਣੇ ਆ
ਆਹੋ।
17 ਨੂੰ ਹੀ ਆ।
ਹੂੰ?
ਸਾਡਾ 16 17 ਨੂੰ ਹੀ ਆ।
ਇਹ ਸੋਲਾਂ ਸਤਾਰਾਂ ਤੇ
ਕਰ ਐਨ ਪਾਉ ਮੇਰੀ ਬਾਂਹ
ਬਾਬੇ ਘੁੰਮਣ ਵਾਲੇ ਦੀ ਬਰਸੀ 16 17 ਨੂੰ ਹੀ ਆ।
17 ਵਾਲਾ ਸਾਡੇ ਕੋਲ ਨਹੀਂ ਨਾ ਵੇਖਿਆ ਜਾਣਾ ਅਸੀਂ ਗੋਇੰਦਵਾਲ ਸਾਹਿਬ ਜਾਣਾ।
ਚੱਲ 16 ਵਾਲਾ ਆ ਜਿਓ।
ਆਹ।
ਤੇ ਵੇਖ ਲਿਓ। ਹੁਣ ਇੱਧਰ ਨੂੰ ਨਾ ਮਾਰੀ ਕੈਮਰਾ।
ਕਿਉਂ? ਚੱਲ।
ਨਹੀਂ ਉਧਰ ਨੂੰ ਕਰ ਲੈਨੇ ਮਾੜਾ ਜਿਹਾ।
ਚੱਲ ਚੱਲ।
ਨਹੀਂ ਮੈਂ ਮੈਂ ਮੂੰਹ ਖੋਲਣਾ ਹੀ ਨਹੀਂ।
ਚੱਲ ਸਹੀ।
ਉਹ ਪਰੇ ਨੂੰ ਹੀ ਆ।
ਚੱਲ।
ਤੂੰ ਮੈਨੂੰ ਪਤਾ ਚਲਾਕ ਦਾ।
ਉਹ ਪਰੇ ਨੂੰ ਹੀ ਆ ਉਹਨਾਂ ਵਾਲੀ ਆ।
ਕਿਉਂ ਨਹੀਂ ਰੇੜੀ ਖਾਂਦੀ ਹੁੰਦਾ ਕਰਦੀ ਹੁੰਦੀ ਨਾ
ਚੱਲ। ਆਹੋ।
ਆਹੋ।
ਉਹ ਤਾਂ ਸਾਰਾ
ਜਦੋਂ ਰੇੜੀ ਤੇ ਤੇ ਉਦੋਂ ਪੁਈਆ ਨੂੰ ਆ ਮੜ ਜੀ ਤੂੰ।
ਖਾਓ ਖਾਓ ਕੋਈ ਗੱਲ ਨਹੀਂ
ਘੁਮਾਈ ਜਾਂਦੇ ਬਸ।
ਹੂੰ। ਭੂਆ?
ਇਹ ਜਗਤ ਭੂਆ ਵੀ ਨੀ ਕਿਸੇ ਦੀ ਹੋਣੀ ਚਾਹੀਦੀ।
ਹਾਂ?
ਜਗਤ ਭੂਆ ਵੀ ਨੀ ਕਿਸੇ ਦੀ ਹੋਣੀ ਚਾਹੀਦੀ।
ਲੈ ਲਾ ਹੋਰ।
ਨਹੀਂ।
ਨਾ ਬਸ।
ਲੈ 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 ਲਾ
ਮੈਂ ਸੇਬ ਕੱਟਿਆ ਚੱਲ ਤੂੰ ਖਾਣੀ ਹੈ ਮੇਰਾ ਮੇਰਾ ਉੱਡੇ ਦਾ ਕਾਲਾ ਹੋ ਜਾਣਾ ਜਾਂਦਾ।
ਹੈਂ?
ਆਲੂ ਕਿੱਥੇ ਗਏ?
ਉਹ ਕਰਨ ਨੂੰ ਕੋਲ
ਕਰਨ ਦੇ ਆ।
ਮੈਂ ਪਾਸ ਕਰ ਨਾ ਹੋ ਜਾਣਾ।
ਆਹੋ।
ਚਲੋ ਜੀ ਹੁਣ ਕਰਦੇ ਵਲੌਗ ਦੀ ਸਮਾਪਤੀ ਤੇ ਦੱਸਿਓ ਸਾਡਾ ਵਲੌਗ ਕਿੱਦਾਂ ਲੱਗਾ ਹਨਾ ਤੇ ਤੁਸੀਂ ਵੀ ਹਾਂ ਤੁਸੀਂ ਵੀ ਖਾਇਓ ਆਪਣੀ ਫੈਮਿਲੀ ਨਾਲ ਬਹਿ ਕੇ ਹਨਾ
ਕਿੱਦਾਂ ਦੇ ਲੱਗੇ ਗੋਲ ਗੱਪੇ ਸਾਡੇ?
ਹੈਂ ਬੰਮੋ ਵੇਖੋ ਕਿੱਦਾਂ ਮੂੰਹ ਅੱਡਦੀ ਓ।
ਆਹ।
ਆਹੋ। ਉਹ ਮੈਂ ਤਾਰਨ ਲੱਗ ਜੇ ਦਫਾ ਹੋਣੀ।
ਤੂੰ ਲੱਗ ਜਾਣਾ ਉਹਨੂੰ।
ਵੇ
ਜੇ ਮੈਨੂੰ ਉੱਥੋਂ ਲੱਗ ਗਿਆ ਨਾ।
ਪਹਿਲਾਂ ਬਚ ਗਈ ਤੇ ਹੁਣ ਉਹਦਾ ਆ ਗਿਆ ਪੂਰਾ ਵਿੱਚ।
ਵੇ ਵੀ ਮੇਰੇ
ਪਹਿਲਾਂ ਕਹਿੰਦੀ ਕੱਟ ਦੇ ਕੱਟ ਦੇ ਮੇਰਾ ਨਾ ਆਏ।
ਆਹੋ।
ਚੱਲ ਕੋਈ ਨਹੀਂ ਹੁਣ।
ਆ
ਹੁਣ ਲੈਣ ਤਾਂ ਹੁਣ ਤਾਂ ਹੀ ਵਲੌਗ ਚ ਪਾ ਹੀ ਦੇਣਾ ਕੋਈ ਗੱਲ ਨੀ। ਜਦੋਂ ਖਾਦੇ ਆ ਤੇ ਫਿਰ ਖਾਦੇ ਹਨਾ।
ਆ ਚਲੋ ਕਰੋ ਸਮਾਪਤੀ ਹੁਣ।
ਉਧਰ ਵੇ ਮਾਵਾਂ ਧੀਆਂ
Okay thank you
ਐਂਡਿੰਗ ਕਰੋ।
ਕਿੱਦਾਂ ਡਈਆਂ।
ਆ
ਕਿਹਨੇ ਲੈਣਾ ਕੋਈ?
ਉਧਰ ਵੀ ਖਾ।
ਆ ਦੋਵੇਂ ਮਾਵਾਂ ਧੀਆਂ ਇੱਧਰ।
ਆ ਮੈਂ ਵੀ ਫੜਾ।
ਅਸੀਂ ਵੱਖਰੇ ਜਿਹੇ ਲੱਗੇ ਪਿੱਛੇ ਜੇ ਧਿਆਨੇ ਵੱਲ ਵੇਖਣਗੇ ਕਿ ਨਾ।
ਆਹੋ ਇਹ ਚਲੋ ਜੀ।
ਹੂੰ। ਸਾਰਿਆਂ ਨੂੰ ਵੱਧ ਤੁਸੀਂ ਖਾਦੇ ਦੋਵਾਂ ਮਾਵਾਂ
ਅੱਗੇ। ਨਹੀਂ ਅੱਗੇ ਇਹਨੂੰ ਪਤਾ ਨਹੀਂ ਲੱਗਾ ਉਹਦਾ ਪਾ ਲਿਆ ਵਿੱਚ ਮੈਂ ਜਿਹੜਾ ਟੁੱਟਾ ਜਿਹਾ ਚੋ ਗਿਆ ਸੀ ਉਹਦਾ।
ਕਰਨਾ
ਹਾਂ।
ਕਿਹਦਾ ਕਵਲ ਦਾ?
ਆਹੋ।
ਫੇਰ ਠੀਕ ਆ।
ਤੈਨੂੰ ਆਖਿਆ ਇੱਥੇ ਰੱਖ ਲਾ ਹੁਣ ਉਹਨਾਂ ਨੂੰ ਖਾਣ ਦੇ ਫਿਰ ਪਏ।
ਚਲੋ ਠੀਕ ਆ ਜੀ ਕਰਦੇ ਆ ਐਂਡਿੰਗ।
okay thank you ਜੀ ਓਕੇ ਬਾਏ ਬਾਏ।
ਬਾਏ।